ਇਹ ਜੀ ਤਮਾਸ਼ਾ ਵੇਖਣ ਆਉਂਦੇ ਨਹੀਂ ਇਹ ਤਮਾਸ਼ਾ ਵੇਖਣ ਆਉਂਦੇ ਵੀ ਵੇਖ ਗਏ ਡੋਬ ਗਏ ਨੇ ਤੇ ਮਰ ਗਏ ਨੇ ਤੇ ਹੈਗੇ ਨਹੀਂ ਤੇ ਜਦੋਂ ਪਾਣੀ ਹੜ ਖਤਮ ਹੋ ਗਿਆ ਜਦੋਂ ਵੋਟਾਂ ਦਾ ਵੇਲਾ ਆ ਗਿਆ ਫੇਰ ਆਖਣਗੇ ਕਿ ਉਹ ਤਾਂ ਸਾਡੀ ਸਰਕਾਰ ਨਹੀਂ ਸੀ ਤੁਸੀਂ ਸਾਨੂੰ ਵੋਟਾਂ ਪਾਓ ਕਾਂਗਰਸ ਆਖੇਗੀ ਸਾਨੂੰ ਪਾਓਗੇ ਵੋਟਾਂ ਅਸੀਂ ਕਿਸੇ ਨੂੰ ਨਹੀਂ ਪਾਉਣਾ ਅਸੀਂ ਪਾਉਣੀ ਆ ਕਾਲੀ ਦਲ ਨੂੰ ਲੋ ਬਾਦਲ ਉਹਨਾਂ ਦੇ ਪਿਤਾ ਜੀ ਨੇ ਬਹੁਤ ਜ਼ਿਆਦਾ ਹੈਲਪ ਕੀਤੀ ਸੀ ਬਹੁਤ ਜ਼ਿਆਦਾ ਮਦਦ ਕੀਤੀ ਸੀ ਹੋਂ ਤਾਂ ਜੇ ਉਹ ਫੇਰ ਆ ਜਾਣ ਤੇ ਜ਼ਿਮੀਂਦਾਰ ਕੋਈ ਵੀ ਐਵੇਂ ਭੁੱਖਾ ਨਹੀਂ ਰਵੇਗਾ ਇਹਗਾ ਮਦਦ ਜ਼ਰੂਰ ਮਿਲੇਗੀ ਅਜੇ ਵੀ ਜਿਹੜੇ ਇਲਾਕਿਆਂ ਦੇ ਵਿੱਚ ਪਾਣੀ ਆਇਆ ਹੈ ਉਧਰ ਸੁਖਬੀਰ ਸਿੰਘ ਬਾਦਲ ਜ਼ਰੂਰ ਜਾਂਦੇ ਨੇ ਮਦਦ ਬਹੁਤ ਦਿੰਦੇ ਪੈਣੇਗੇ ਭਗਵੰਤ ਮਾਨ ਨੇ ਨਾ ਇੱਥੋਂ ਦੇ ਪਰੋਜਪੁਰ ਨੇ ਕਿਸੇ ਨੇ ਆਣ ਕੇ ਮਦਦ ਇਦਰੋਂ ਨਹੀਂ ਦਿੱਤੀ ਹੈਗੀ ਤੇ ਸਖ ਵੀ ਆਪਾਂ ਤਾਂ ਇਹੋ ਹੀ ਕਹਿੰਨੇ ਆ ਅਸੀਂ ਭਗਵੰਤ ਮਾਨ ਨੂੰ ਗਾਂ ਵੋਟਾਂ ਨਹੀਂ ਪਾਉਣੀਆਂ ਜਦੋਂ ਨਾਲ ਸਾਡੀ ਸਾਰ ਨਹੀਂ ਲਈ ਤਮਾਸ਼ਾ ਵੇਖਣ ਆ ਜਾਂਦੇ ਨੇ ਬਾਹਰ ਦੌਰੇ ਕਰਦੇ ਨੇਗੇ ਇਥੋਂ ਜ਼ਿਲ੍ਹਿਆਂ ਦੇ ਵਿੱਚ ਕਿ ਜਿੱਧਰ ਪਾਣੀ ਆਇਆ ਉਧਰ ਉਹਨੂੰ ਚਾਹੀਦਾ ਸੀ ਆਣ ਕੇ ਵੀ ਪੁੱਛਣਾ ਦੱਸਣਾ ਕਾ ਦੀ ਮਦਦ ਚਾਹੀਦੀ ਹੈ ਆਣ ਕੇ ਉਹਨਾਂ ਮਦਦ ਦੇਣੀ ਚਾਹੀਦੀ ਸੀ ਜੇ ਆਪਾਂ ਤੇ ਉਹ ਹੀ ਜਾਣੇ ਸੁਖਵੀਰ ਸਿੰਘ ਬਾਦਲ ਨੂੰ ਗਾਂ ਵੋਟਾਂ ਪਾਵਾਂਗੇ ਜਦੋਂ ਉਹ ਹੋਏਗੇ ਸੀ ਉਦੋਂ ਬਹੁਤ ਸਾਨੂੰ ਸਹੂਲਤਾਂ ਮਿਲਦੀਆਂ ਸੀ ਹੁਣ ਕੁਝ ਨਹੀਂ ਮਿਲਦਾ ਹੈਗਾ ਹੁਣ ਤਾਂ ਭਗਵਾਨ ਤਾਂ ਆਪ ਦਾ ਟਿੱਡ ਪਰਣ ਡਿਆ ਹੈ ਹਾਂਜੀ ਆਪ ਦਾ ਟਿੱਡ ਆਪ ਦਾ ਘਰ ਦੇ ਟਿੱਡ ਪਰਣ ਡਿਆ ਹੈ ਕੋਈ ਹੈ ਤਿਹਦੀ ਮਦਦ ਨਹੀਂ ਲੈਂਦਾ ਪਿਆ ਜੀਵਿੰਦਾਰ ਦੀ ਜੇ ਤਾਂ ਅਸੀਂ ਕੱਲ ਸੁਣਿਆ ਸੀ ਭਗਵੰਤ ਮਾਨ ਉਧਰ ਆ ਰਹੇ ਨੇ ਅਸੀਂ ਇਹੋ ਕਿਹਾ ਸੀ ਵੀ ਉੱਥੇ ਇਹਨੂੰ ਵਾਪਸ ਮੁੜਨਾ ਪਾਵੇਗਾ ਪੈਰੀ ਪਰ ਕਿਉਂਕਿ ਬੰਦੇ ਤੇ ਬੀਬੀਆਂ ਬਹੁਤ ਦੁਹੀਂ ਦੇ ਧੋਈਆਂ ਪਈਆਂ ਜਿਨੇ ਇਹਨੇ ਆਣ ਕੇ ਸਾਰ ਨਹੀਂ ਲਈ ਇਹ ਤਾਂ ਸ਼ੂਗਰ ਕਰੋ ਕਿਵੇਂ ਬਚ ਕੇ ਗਿਆ ਚਲੇ ਆਇਗਾ ਵੀ ਕਿਉਂਕਿ ਇਹਦੇ ਨਾਲ ਬਾਡੀਗਾਰਡ ਪੁਲਿਸ ਵਾਲੇ ਹੁੰਦੇ ਆ ਤੇ ਉਹ ਜਾ ਕਿਤੇ ਕੱਲਾ ਆਵੇ ਤੇ ਇਹਨੂੰ ਤਾਂ ਲੋਕੀ ਜੁੱਤੀਆਂ ਨਾਲ ਡਾਉਣੇਗੇ ਹਾਂਜੀ ਇਹੋ ਕੁਝ ਅਸੀਂ ਕਹਿ ਸਕਦੇ ਹਾਂਗੇ ਇਹ ਤਾਂ ਚੁਟਕਲੇ ਸੁਣਾਉਣ ਆਉਂਦਾ ਹੈ ਤੇ ਫੋਟੋਆਂ ਖਿਚਾ ਕੇ ਮੈਂ ਆ ਕੀਤਾ ਆ ਕੀਤਾ ਪਰ ਇਹਨੇ ਕੁਝ ਨਹੀਂ ਕੀਤਾ ਇਹਨੇ ਸਰਕਾਰ ਤੇ ਕਰਜ਼ਾ ਜ਼ਰੂਰ ਚੜਾਇਆ ਇਹ ਨਹੀਂ ਪਤਾ ਵੀ ਇਹਨੇ ਪੈਸਾ ਲਾਇਆ ਕਿੱਥੇਗਾ ਸਨ ਤਾਂ ਕੋਈ ਸੋਲਤ ਨਹੀਂ ਦਿਸਦੀ ਹੈਗੀ ਨਾ ਕੋ ਕਰਜ਼ਾ ਮਾਫ ਹੋਇਆ ਨਾ ਕੋ ਕੋਸ਼ ਹੋਇਆ ਹੋਰ ਤਾਂ ਚੱਲ ਕੀ ਕਰਨਾ ਜਿਹੜੇ ਡੁੱਬੇ ਹੋਏ ਸੀ ਉਹਨਾਂ ਦਾ ਵੀ ਕਰਜ਼ਾ ਮਾਫ ਕਰਦਾ ਕੋਈ ਨਹੀਂ ਕੀਤਾ ਹੈਗਾ ਜੀ ਉਦੋਂ ਤਾਂ ਕਹਿੰਦੇ ਸੀ ਪਰ ਕੁਝ ਨਹੀਂ ਉਦੋਂ ਦਿੱਤਾ ਹੈਗਾ ਉਦੋਂ ਸਰਕਾਰ ਆਂਦੇ ਸੀ ਸਾਰੇ ਆਂਦੇ ਸੀ ਵੀ ਸਾਨੂੰ ਕੁਝ ਮਿਲੇ ਮਿਲੇ ਜ਼ਿੰਮੇਦਾਰਾਂ ਦਾ ਸੀ ਪਰ ਇਹਨੇ ਕੁਝ ਨਹੀਂ ਦਿੱਤਾ ਹੈਗਾ ਕੋਈ ਇੱਕ ਰੁਪਈਆ ਵੀ ਨਹੀਂ ਦਿੱਤਾ ਅਸੀਂ ਤਾਂ ਬੱਚੇ ਪੜਾਉਣ ਤੋਂ ਵੀ ਔਖੇ ਹੋ ਪਏ ਸਕੂਲੋਂ ਢਾਕੇ ਰੱਖੇ ਹੋਏ ਨੇ ਇਹਦਾ 25-30 ਹਜ਼ਾਰ ਕਿੱਲੇ ਦਾ ਖਰਚਾ ਆਇਆ ਹੈ ਹਾਂਜੀ ਸਾਰਿਆਂ ਕੋਲ 8-8 10 ਦਾ ਹੈ ਇਧਰ ਕਿੱਲੇ ਸੀਗੇ ਕਿਸੇ ਨੇ ਠੇਕੇ ਤੇ ਲੈ ਸੀ ਸਾਰੇ ਬਰਬਾਦ ਹੋ ਗਏ ਨੇ ਲੱਖਾਂ ਦੀ ਆਮਦਨ ਕਿੱਲੇ ਚੋਂ ਆਉਣ ਕਰਕੇ ਤੇ ਹੁਣ ਵੇਖੋ ਅਸੀਂ ਆਪਦੇ ਬੈਠੇ ਹੋਏ ਆ ਬੰਨਾ ਤੇ ਆਣ ਕੇ ਬੈਠੇ ਹੋਏ ਆ ਸਾਡੇ ਕਿਸੇ ਨੇ ਸਾਰ ਨਹੀਂ ਲਈ ਸਾਡੇ ਤਾਂ ਇੱਥੋਂ ਦਾ ਪਾਣੀ ਵੀ ਪੀਣ ਵਾਲਾ ਖਰਾਬ ਹੋਇਆ ਕੱਲ ਦਾ ਪਾਣੀ ਨੂੰ ਤਰਸਣ ਡਏ ਹੋਏ ਆ ਅਈ ਤੋ ਜੇੜਾ ਕੋਈ ਟਪਦਾ ਉਹਨੂੰ ਆਨੇ ਪਾਣੀ ਪਾਣੀ ਕੋਈ ਨਹੀਂ ਲੈ ਕੇ ਆਉਂਦਾ ਨਾ ਕਿੇ ਛਾਣ ਨਾ ਕਿਤੇ ਪੱਠਾ ਨਾ ਕੋ ਕੁਛ ਨਹੀਂ ਸਾਰਾ ਕੁਛ ਰੁੜ ਗਿਆ ਹੈਗਾ ਇਹ ਤੋ